ਕੌਣ ਆਂਦਾ ਚਾਹਦਾਰ? ਇਹ ਕਿਹੜੀ, ਮੈਨੂੰ ਪਹਿਲਾਂ ਦੱਸੋ ਕਿ ਇਹ ਕੌਮ ਕਿਹੜੀ ਮਿੱਟੀ ਦੀ ਬਣੀ ਆ? ਇੰਨਾ ਜਰਾ ਦੁੱਖ ਹੋਣ ਦੇ ਬਾਵਜੂਦ ਵੀ ਖੁਸ਼ੀਆਂ ਮਨਾਉਂਦੇ ਆ।
ਹਾਂਜੀ, ਖੁਸ਼ੀਆਂ।
ਹੈ ਵੇਖੋ ਤੁਸੀਂ, ਅੱਜ ਜ਼ਮੀਨਾਂ ਤੁਹਾਡੀਆਂ ਸਾਰੀਆਂ?
ਹਾਂਜੀ ਹਾਂਜੀ।
ਹੈਂ, ਚੜ੍ਹਦੀ ਕਲਾ ਦਾ ਮੈਸੇਜ। ਲਓ ਜੀ, ਬਾਪੂ ਕੱਲੇ ਨੂੰ ਥੋੜੀ ਚੁਕਾਉਣਾ ਵਾ ਹੈ, ਜਦੋਂ ਪੁੱਤ ਜਦੋਂ ਪੁੱਤ ਹੈਗੇ ਆ।
ਹਾਂ, ਬਿਲਕੁਲ।
ਹੈ ਬੁਖਾਰ ਹੋ ਰਿਹਾ ਬੱਚਿਆਂ ਨੂੰ?
ਹਾਂਜੀ, ਬੁਖਾਰ ਹੋ ਰਿਹਾ।
ਪੱਕਾ ਜਾ ਹੋ ਰਿਹਾ, ਇਨਫੈਕਸ਼ਨ ਹੋਈ ਜਿਹੜੀ।
ਆ ਜਾਓ, ਪਾਣੀ ਪੀਏ।
ਇਹ ਆ ਵਿੱਚ ਹੀ ਪਾ ਕੇ ਲੈ ਜਾਓ।
ਬੈਗ 'ਚ ਪਾ ਲਿਓ।
ਕੋਈ ਸ- ਸਰਕਾਰਾਂ ਸਾਥ ਦਿੰਦੀਆਂ ਬਾਅਦ 'ਚ?
ਕੋਈ ਨਹੀਂ ਸਰਕਾਰ ਜੀ ਸਾਥ ਦਿੰਦਾ।
ਮੁਆਵਜ਼ਾ ਦਿੰਦੀ ਕਿ ਫਸਲ ਖਰਾਬ ਹੋ ਗਈ?
ਫਸਲ ਖਰਾਬ, ਕੋਈ ਮੁਆਵਜ਼ਾ ਨਹੀਂ ਆਉਂਦਾ, ਕੁਛ ਨਹੀਂ ਆਉਂਦੇ ਜੀ।
ਕੋਈ ਕੀ ਨਾਂ ਦਾ ਪੰਜ ਸੱਤ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ ਰੁਪਏ ਕੋਈ ਕਿੱਲੇ ਪਿੱਛੇ ਦਿੰਦਾ ਹੋਵੇ ਕੋਈ?
ਨਾ ਜੀ ਨਾ।
ਕੋਈ ਨਹੀਂ ਦਿੰਦਾ।
ਕੋਈ-
ਪਿਛਲੇ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਆਇਆ, ਕੋਈ ਦਿੱਤਾ ਕੁਛ?
ਕੁਛ ਨਹੀਂ ਦਿੱਤਾ ਜੀ।
ਗਾਂ ਆਸ ਹੈਗੀ ਆ?
ਨਾ ਜੀ ਨਾ, ਕੋਈ ਆਸ ਨਹੀਂ, ਕੋਈ।
ਕੋਈ ਆਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਘਰਾਂ ਦੇ ਉੱਤੇ ਪੰਜ ਪੰਜ ਫੁੱਟ, ਛੇ ਛੇ ਫੁੱਟ ਪਾਣੀ ਚੜਿਆ ਹੈਗਾ, ਕਿਉਂਕਿ ਚਾਰ ਫੁੱਟ ਤੋਂ ਉੱਤੇ ਅਸੀਂ ਜਿਹੜੀਆਂ ਖਿੜਕੀਆਂ ਰੱਖਦੇ ਹਾਂ ਤੇ ਚਾਰ ਫੁੱਟ ਤੋਂ ਥੱਲੇ ਜਿਹੜਾ ਦੋ ਫੁੱਟ ਨਹੀਂ ਵਾ, ਛੇ ਛੇ ਫੁੱਟ ਪਾਣੀ ਇਸ ਇਲਾਕੇ ਦੇ ਵਿੱਚ ਵਾ। ਮੈਂ ਤੁਹਾਨੂੰ ਵਿਖਾਉਣ ਦਾ ਯਤਨ ਤਾਂ ਕਰਕੇ ਕਰ ਰਿਹਾ ਵਾਂ ਕਿਉਂਕਿ ਇੱਥੇ ਦਿਨ ਬ ਦਿਨ ਜਿਹੜਾ ਪਾਣੀ ਜਿਹੜਾ ਵੱਧਦਾ ਜਾ ਰਿਹਾ, ਦਿਨ ਬ ਦਿਨ ਜਿਹੜਾ ਪਾਣੀ ਜਿਹੜਾ ਵਾ ਉਹਦਾ ਸਤਰ ਜਿਹੜਾ ਵਾ ਉੱਚਾ ਹੁੰਦਾ ਜਾ ਰਿਹਾ ਵਾ। ਤੇ ਇੱਥੇ ਅਸੀਂ ਅ, ਜਾਂ ਤਾਂ ਕੋਈ ਨਾ ਕੋਈ ਰੈਸਕਿਊ ਕਰਕੇ ਲੈ ਕੇ ਆਵਾਂਗੇ ਕਿ ਜਾਂ ਜਿਹੜਾ ਵਾ ਰਾਸ਼ਨ ਜਿਹੜਾ ਹੈਗਾ ਵਾ, ਜਿਹੜਾ ਪ੍ਰੋਵਾਈਡ ਹੋਇਆ ਵਾ, ਜਿਹੜਾ ਖਰੀਦਿਆ ਵਾ, ਉਹ ਜਿਹੜਾ ਵਾ ਰਾਸ਼ਨ ਜਿਹੜਾ ਵਾ ਅਗਲੇ ਪਾਸੇ ਡਿਸਟ੍ਰੀਬਿਊਟ ਕਰਕੇ ਆਵਾਂਗੇ। ਆਓ ਚੱਲਦੇ ਹਾਂ।
ਤਾਰ ਕਰਕੇ ਇਧਰੋਂ ਦੀ ਕੱਢ ਰਹੇ ਤਾਰ।
ਇੱਥੇ ਘਰਾਂ ਦੇ ਹਾਲਾਤ ਤੁਸੀਂ ਵੇਖ ਸਕਦੇ ਜੇ। ਉਹਨਾਂ ਘ- ਇਹ- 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 ਇਹਨਾਂ ਘਰਾਂ 'ਚ ਜਾਣਾ ਆਪਾਂ?
ਠੀਕ ਹੋ ਜੀ? ਕੋਈ ਲੋੜ ਤਾਂ ਨਹੀਂ ਕਿਸੇ ਚੀਜ਼ ਦੀ?
ਪਾਣੀ ਮਾਰ ਲਓ ਇੱਧਰ।
ਪਾਣੀ ਪਾਣੀ ਖਾਲਸਾ ਜੀ, ਪਾਣੀ ਹੈਗਾ ਆਪਣੇ ਕੋਲ?
ਹਾਂਜੀ, ਹੈਗਾ ਉਹ।
ਕਰੋ ਖਾਲਸਾ ਜੀ।
ਆ ਕਿੰਨਾ ਕੁ ਡੂੰਘਾ ਏ? ਹਾਂਜੀ।
ਘੱਟ ਕਰ ਦਿਓ ਬਿਲਕੁਲ।
ਕੋਈ ਗੱਲ ਨਹੀਂ, ਤੁਸੀਂ ਰੱਸਾ ਫੜੋ ਬਸ।
ਜਿਆਦਾ ਖਿੰਜੋ ਨਹੀਂ, ਇਹਦੇ ਅੱਗੇ ਪੈਰ ਪੂਰ ਲਾ ਲਿਓ ਤਾਂ ਪਾੜ ਲੈਣੀ।
ਲਓ ਜੀ ਪਾਣੀ। ਕੀ ਬਾਤ ਹੈ, ਇਹ ਤੇ ਘਰ ਤੱਕ ਪਹੁੰਚ ਗਈ ਹੈ। ਬਾਪ- ਬਾਪੂ ਜੀ, ਕਿੰਨਾ ਚਿਰ ਹੋ ਗਿਆ ਫਸੇ ਨੂੰ ਇੱਥੇ?
ਇਹ ਭਰਾਵਾ, ਜਦੋਂ ਦਾ ਪਾਣੀ ਆਉਂਦੇ ਫਸੇ ਤਾਰੂ ਚਾਰ ਸਵੇਰੇ।
ਨਹੀਂ, ਉਸ ਤਰ੍ਹਾਂ ਤੁਸੀਂ ਬਾਹਰੋਂ ਹੋ ਕੇ ਆਏ ਜੇ?
ਨਾ, ਬਾਹਰ ਇਹ ਜੀ।
ਬਾਹਰ ਹੋ ਕੇ ਨਹੀਂ ਆਏ ਉਦੋਂ ਉ- ਉਦੋਂ ਦੇ ਘਰੇ ਜੇ?
ਘਰੇ।
ਰ- ਰਸਤ ਪਾਣੀ ਪਹੁੰਚ ਰਿਹਾ ਸਰ?
ਰਾਤ ਪਾਣੀ ਇੱਥੇ ਝਾਲੇ ਦੇ ਭਰਾ ਦੇ ਜਾਂਦੇ ਆ।
ਮੈਂ ਕਿ ਪਹੁੰਚ ਹੀ ਜਾਂਦਾ? ਹਾਂ, ਪਹੁੰਚਦਾ ਪਹੁੰਚਦਾ। ਤੇ ਲਾਈਟ ਲਾਈਟ
ਆ ਪਰ ਪਾਣੀ ਪੀਣਾ।
ਲਾਈਟ ਆ ਜਾਂਦੀ ਰਾਤ।
ਰਾਤ ਨੂੰ ਲਾਈਟ ਆ ਜਾਂਦੀ, ਰਾਤ ਨੂੰ ਆ ਜਾਂਦੀ।
ਚਾਰ
ਨਹੀਂ, ਪੇਟੀਆਂ ਸਾਰੀਆਂ ਹੈਗੀਆਂ ਚਾਰ।
ਫਿਰ ਤੇ ਜਨੇ ਹੋਣਾ।
ਹਾਂ, ਫਿਰ ਜੋ ਫਿਰ ਦੇ ਹੈ ਹੈ ਹੀ ਚਾਰ ਪੇਟੀਆਂ।
ਵੰਡ ਕੇ ਕੋਈ ਗੱਲ ਨਹੀਂ, ਕੋਈ ਗੱਲ ਸਾਨੂੰ ਨਾ ਰੱਖਣ ਨਹੀਂ, ਵੰਡ ਵਰਤ ਕੇ ਦੇ ਦਿਓ, ਕੋਈ ਗੱਲ ਨਹੀਂ।
ਜਿਹੜੀ ਬੋਟ ਜਾਣੀ ਇੱਥੇ ਲੰਘ ਕੇ ਜਾ ਰਹੇ ਜੀ, ਜਿੰਨੇ ਵੀ ਚੱਕਰ ਮਾਰਨੇ ਸੀ ਲਾਗੋਂ ਜਾ ਰਹੇ।
ਜਿਆਦੇ ਐ ਨਹੀਂ ਹਰੇ।
ਜਾਣੀ ਬੋਟ ਇੱਥੇ ਅਸੀਂ ਦੇ ਕੇ
ਪਾਣੀ ਡੂੰਘਾ ਇੱਧਰ ਦੀ।
ਦਵਾਈਆਂ ਦੀ ਲੋੜ ਤਾਂ ਨਹੀਂ ਤੁਹਾਨੂੰ?
ਕੋਈ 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 ਬੱਚਾ ਜਾਂ ਬਜ਼ੁਰਗ ਬਿਮਾਰ ਤਾਂ ਨਹੀਂ ਹੋਇਆ ਕੋਈ?
ਨਹੀਂ ਅਜੇ ਮਹਾਰਾਜ ਮਿਹਰ ਆ।
ਚਲੋ, ਮਹਾਰਾਜ ਦੀ ਮਿਹਰ ਚਾਹੀਦੀ ਹੈ ਜੀ, ਮਿਹਰ ਚਾਹੀਦੀ ਹੈ ਜੀ। ਧੰਨਵਾਦ ਜੀ, ਧੰਨਵਾਦ। ਚਲਿਏ।
ਲਾ ਦੇ।
ਬ੍ਰੈਡ ਲੈ ਲਓ ਜੀ, ਬ੍ਰੈਡ ਲੈ ਲਓ। ਰੁਕ ਜਾਓ ਵੀਰੇ, ਫੜ ਕੇ ਰੱਖੋ।
ਆਪਾਂ ਕਿੰਨੇ ਘਰਾਂ 'ਚ ਜਾਣਾ?
ਬਸ ਜਿਹੜੇ ਜਿਹੜੇ ਮਿਲਦੇ ਨੇ ਜੀ।
ਧੰਨਵਾਦ ਜੀ।
ਥਾਲੇ ਪਾਣੀ ਪੀਪੀ ਲੈ ਆ।
ਕਿੰਨੇ ਘਰ ਹੈ ਜੀ ਭਾਜੀ?
ਸਾਡੇ ਘਰ ਕਿੰਨੇ ਇੱਥੇ?
ਚਾਰ ਪੰਜ ਆ।
ਚਾਰ ਘਰ।
ਆ ਲੈ ਲਓ।
ਪਾਣੀ ਉੱਚਾ ਹੋਇਆ।
ਉੱਚਾ ਆ, ਅੱਗੇ ਘਰ ਤੱਕ ਨਹੀਂ ਆਇਆ ਸੀ?
ਪਿੱਛੇ ਪਾਣੀ ਥੋੜਾ
ਪਿੱਛੇ।
ਰੱਸਾ ਉੱਪਰ ਰੱਖ ਦਿਓ ਖਾਲਸਾ ਜੀ।
ਧੰਨਵਾਦ ਜੀ। ਬੜੀ ਹਿੰਮਤ ਆ ਤੁਹਾਡੀ ਬਾਬਾ ਜੀ, ਬੜੀ ਹਿੰਮਤ ਆ ਜਿਹੜਾ ਆਪਣੇ ਘਰ ਦੇ ਵਿੱਚ ਟੇਕੇ ਬੈਠੇ ਤੁਸੀਂ।
ਬੈਠੇ ਬਾਬਾ ਜੀ ਬਸ
ਚਾਹ ਚਾਹ ਕਿਆ ਬਾਤ ਯਾਰ, ਕਿੱਡਾ ਕਿੱਡਾ ਜਿਹੜਾ ਤੁਹਾਡਾ ਹੈਗਾ ਜਿਗਰਾ ਵਾ, ਘਰ ਦੇ ਵਿੱਚ ਇੰਨੀ ਭੀੜ ਪੈ ਗਈ ਤਾਂ ਵੀ ਤੁਸੀਂ ਚਾਹ ਦਿੰਦੇ
ਦੇਖੋ ਪਾਣੀ 'ਚ ਬੈਠੇ ਵੀ ਚਾਹ ਪਾਣੀ।
ਪਾਣੀ ਸੇਵਾ ਪਾਣੀ।
ਹੈਂ। ਇਹਨੂੰ ਆਂਦੇ ਆ ਸਿੱਖ ਦਾ ਜਜ਼ਬਾ। ਅੰਮ੍ਰਿਤਧਾਰੀ ਸਿੰਘ ਨੇ ਇਹਨੂੰ ਆਂਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜੰਗ ਤੇ ਜ- ਜੰਗ ਦਾ ਐਲਾਨ ਕਰਦੇ ਸੀ ਨਾ, ਜਦੋਂ ਕਿ ਜੰਗ ਅਹ, ਜੰਗ ਲੱਗਣ ਲੱਗੀ ਆ, ਉਦੋਂ ਸਿੰਘਾਂ ਨੂੰ ਚਾਅ ਚੜ੍ਹ ਜਾਂਦੇ ਹੁੰਦੇ। ਇਸੇ ਤਰੀਕੇ ਨਾਲ ਆਫਤ ਆਈ ਹੈ ਤੇ ਚਾਅ ਚੜ੍ਹ ਗਏ ਆ ਕਿ ਅਗਲੇ ਪਾਸੇ ਸੇਵਾ ਕਰਨ ਵਾਲਿਆਂ ਦਾ।
ਸੇਵਾ ਕਰਨ ਵਾਲੇ ਬਹੁਤ ਸੱਜਣ ਤੁਹਾਡੇ ਹੈਗੇ ਵੀ।
ਲੈ ਧਿਆਨ ਨਾਲ।
ਕਿਰਪਾ ਮਹਾਰਾਜ ਤੁਸੀਂ
ਧੰਨਵਾਦ ਜੀ।
ਦੇਖੋ, ਆਪ ਪਰੇਸ਼ਾਨੀ 'ਚ ਹੋ ਕੇ ਵੀ ਕਹਿ ਰਹੇ ਕਿ ਮੈਂ ਤੁਹਾਡੇ ਨਾਲ ਕੱਲ ਗੱਲ ਕੀਤੀ ਸੀ, ਅਸੀਂ ਜਾਂਦੇ ਹਾਂ, ਸਾਨੂੰ ਸਪੈਸ਼ਲੀ ਪਹਿਲਾਂ ਕਹਿੰਦੇ ਚਾਹ ਪੀਓ, ਪਾਣੀ ਹੈਗਾ ਆ।
ਹਾਂ ਹਾਂ, ਹਾਂ। ਚਾਹ ਪੀਓ ਚਾਹ।
ਇਹ ਗੱਲ
ਹਾਂ ਚਲੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੂੜੀ ਤੂੜੀ ਵਾਲਾ ਬਰਾਂਡਾ, ਇਹ ਇਸ ਘਰ ਦੇ ਵਿੱਚ ਰਹਿ ਰਿਹਾ ਕੋਈ ਇਸ ਵੇਲੇ?
ਆਹ ਤੇ ਦੇਖੋ ਜੀ, ਰਹਿ ਰਹੇ ਜੀ, ਛੱਤਾਂ ਡਿੱਗੀਆਂ ਹੋਈਆਂ ਦੇਖੋ, ਅੰਦਰ ਤਾਂ ਰਹਿ ਹੀ ਰਹੇ ਹੋਣਗੇ।
ਹਾਂ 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 ਹਾਂ।
ਉਹ ਦੇਖੋ ਗੇਟ ਖੁੱਲਿਆ ਹੋਇਆ।
ਕਿਆ ਬਾਤ ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ। ਤਰਸ ਆਉਂਦਾ ਬਾਬਾ ਜੀ, ਤਰਸ।
ਇਹ ਤਾਂ ਪਤਾ ਨਹੀਂ ਗੁਰੂ ਪਾਤਸ਼ਾਹ ਨੇ ਸਾਡੀ ਡਿਊਟੀ ਲਾਤੀ, ਅਸੀਂ ਇਸ ਲਾਇਕ ਹੈ ਨਹੀਂ ਮੇਰੇ ਖਿਆਲ 'ਚ, ਪਰ ਜੇ ਲੱਗੀ ਆ ਤਾਂ ਫਿਰ ਪੂਰੀ ਨਿਭਾ ਕੇ ਜਾਵਾਂਗੇ ਜੀ, ਜਿੱਥੋਂ ਤੱਕ ਹੋ ਸਕਿਆ।
ਸਹੀ ਗੱਲ ਆ, ਪੂਰੀ ਨਿਭਾ ਕੇ ਜਾਵਾਂਗੇ, ਸਹੀ ਗੱਲ ਹੈ।
ਅੱਧਾ ਝੋਨਾ ਤਾਂ ਹੀ ਬਰਬਾਦ ਕਰਤਾ ਜੀ ਇਹਨਾਂ ਦਾ, ਮੋਟਰਾਂ ਚਲਾ ਚਲਾ ਕੇ।
ਹੂੰ ਇਹਦਾ ਫਿਰ ਪੱਖਾ ਪੁੱਖਾ ਵੀ ਟੁੱਟ ਸਕਦਾ।
ਪੱਖਾ ਜਿੱਦਾਂ ਥੱਲੇ ਕੋਈ ਪੱਥਰ ਪੁੱਥਰ ਆ ਗਿਆ, ਕੋਈ ਪੱਕੀ ਲੱਕੜ ਲੁੱਕੜ ਤੋਂ ਜੀ ਇੱਦਾਂ ਨਹੀਂ।
ਹਾਂ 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 ਪੱਖਾ ਟੁੱਟ ਜਾਂਦਾ,
ਚਲੋ ਚਲੋ,
ਪੱਖਾ ਟੁੱਟ ਜਾਂਦਾ ਤੇ ਜਿਹੜਾ ਪੱਖਾ ਇਹ ਪੱਖੇ ਦੁਬਾਰਾ ਪੈ ਜਾਂਦਾ ਫਿਰ।
ਪੱਖਾ ਪੈ ਜਾਂਦਾ, ਬਾਹਰ ਦਾ ਮੰਗਾਉਣਾ ਪੈਂਦਾ ਜੀ।
ਬਾਹਰੋਂ ਆਉਂਦੇ ਆ ਜੀ।
ਪੰਜ ਸੱਤ ਦਿਨ ਲੱਗ ਜਾਂਦੇ, ਦਸ ਦਿਨ ਵੀ ਲੱਗ ਜਾਂਦੇ ਜੀ ਪੱਖੇ ਮੰਗਾਉਣ ਨੂੰ।
ਇਹਦਾ ਤਲ ਮੈਂ ਤੁਹਾਨੂੰ ਚੈੱਕ ਤੁਹਾਨੂੰ ਚੈੱਕ ਕਰਾਉਣ ਲੱਗਾ ਵਾਂ। ਲੋਕੀ ਕਹਿੰਦੇ ਆ ਕਿ ਸ਼ਾਇਦ ਕੀ ਨਾਂ ਦਾ ਮਾਰਦੇ ਆ, ਯਾਮੀਆਂ ਮਾਰਦੇ ਆ, ਤੇ ਆਹ ਚੱਪੂ ਕਿੰਨੇ ਫੁੱਟ ਦਾ ਹੋਏਗਾ? ਮਾਰੋ ਜੀ ਸਰ।
ਬਾਰਾਂ ਫੁੱਟ ਦਾ ਜੀ ਇਹ।
ਆ ਸਾਰਾ ਚੱਪੂ ਇੱਥੋਂ ਤੱਕ ਡੁੱਬ ਜਾਂਦਾ ਜੀ। ਆ ਟੋਟਲ ਬਾਰਾਂ ਫੁੱਟ ਦਾ ਵਾ, ਦਸ ਫੁੱਟ ਪਾਣੀ ਜੇ, ਦਸ ਫੁੱਟ
ਇਹ ਅਜੇ ਉੱਪਰ ਜਗ੍ਹਾ।
ਥੋੜੇ ਦਸ ਫੁੱਟ ਹੀ ਗੱਲਾਂ ਨਹੀਂ, ਕਿਤੇ ਕਿਤੇ ਪੰਦਰਾਂ ਫੁੱਟ ਵੀ ਹੈ, ਵੀਹ ਫੁੱਟ ਵੀ ਹੈ।
ਪੰਦਰਾਂ ਫੁੱਟ ਵੀ ਹੈਗਾ ਕਿਤੇ।
ਹਾਂਜੀ,
ਜਿਹੜੇ ਨੀਵੇਂ ਇਲਾਕੇ ਉੱਥੇ ਪੰਦਰਾਂ ਫੁੱਟ ਹੋ ਜਾਂਦਾ, ਬਾਰਾਂ ਫੁੱਟ, ਦਸ ਫੁੱਟ, ਨੌ ਫੁੱਟ, ਵੀਹ ਫੁੱਟ ਵੀ ਹੈਗਾ ਵਾ।
ਵੀਹ ਫੁੱਟ ਵੀ ਹੈ। ਜਿੱਥੇ ਨਹਿਰ ਵਾਲੇ ਇਲਾਕੇ ਦੇ ਕੋਲ ਉੱਥੇ ਵੀਹ ਫੁੱਟ ਹੈ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਸਾਡੇ ਤਾਂ ਪੈਰ ਹੀ ਨੀ ਥੱਲੇ ਲੱਗਦੇ ਜੀ।
ਬਣ ਗਏ।
ਕਿੰਨੇ ਕੁ ਕਿਲੋਮੀਟਰ ਹੈ?
ਵਾਹਿਗੁਰੂ ਜੀ, ਵੇਖਿਓ ਕਿ ਕਿਹੜੇ ਤਰੀਕੇ ਨਾਲ ਘਰ ਡੁੱਬਿਆ ਪਿਆ ਵਾ, ਉੱਤੇ ਛੱਤਾਂ ਦੇ ਉੱਤੇ ਬੈਠਣ ਦੇ ਲਈ ਮਜਬੂਰ ਹੋਏ ਆ।
ਠੀਕ ਹੋ ਜੀ? ਚੜ੍ਹਦੀ ਕਲਾ ਚੋ?
ਆਉਣੇ ਵਾਪਸ ਆਉਣੇ ਆ।
ਚੜ੍ਹਦੀ ਕਲਾ ਜੋ, ਠੀਕ ਠਾਕ,
ਕੋਈ ਲੋੜ ਤਾਂ ਨਹੀਂ? ਦੇਖੋ ਜੀ, ਹੌਸਲੇ ਬੁਲੰਦ,
ਹੌਸਲੇ ਬੁਲੰਦ ਨੇ। ਨੀਲੀ ਛੱਤ ਦੇ ਥੱਲੇ ਬੈਠੇ ਨੇ ਤੇ ਘਰਾਂ ਦੇ ਵਿੱਚ, ਕਮਰਿਆਂ ਦੇ ਵਿੱਚ ਬੈੱਡ ਜਿਹੜੇ ਆ ਉਹ ਤੈਰ ਰਹੇ ਨੇ, ਪਾਣੀ ਪਾਣੀ ਹੋ ਗਿਆ ਤੇ ਛੱਤਾਂ ਦੇ ਉੱਤੇ ਬੈਠੇ ਨੇ ਤੇ ਬੜਾ ਜ਼ਿਆਦਾ ਦੁੱਖ ਵੀ ਹੁੰਦਾ, ਪਰ ਫਿਰ ਵੀ ਚੜ੍ਹਦੀ ਕਲਾ ਦਾ ਹੋਕਾ ਅਗਲੇ ਪਾਸੇ ਦਿੰਦੇ ਨੇ।
ਪਾਣੀ ਪਾਣੀ ਹੋ ਗਿਆ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਹੀਂ, ਉੱਥੇ ਜਿਵੇਂ ਹੁਣ ਨਾ, ਉੱਥੇ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਆ, ਇੱਕ ਅਸੀਂ ਹੋ ਜੰਨੇ ਆ, ਠੀਕ ਹੈ, ਬਸ ਇਸ ਤਰ੍ਹਾਂ ਤਿੰਨ ਜਾਣੇ, ਬਾਕੀ ਸਭ ਅਹ, ਸਮਾਨ ਹੁੰਦਾ ਏ ਤੇ ਉਸ ਹਿਸਾਬ ਨਾਲ ਚੱਲਦੇ ਆ।
ਹਾਂਜੀ, ਪਾਣੀ ਤਾਂ ਚੱਕ ਲਓ ਵੀਰ ਜੀ, ਤਾਂ ਚੱਕ ਲਓ ਵੀਰ ਜੀ।
ਚੁੱਕ ਚੁੱਕ ਲੈ, ਬੰਨ ਦੇਣਾ ਜੀ।
ਨਹੀਂ ਵੜ ਜਾਣਾ ਪੱਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਹੋਰ ਭਰਾ?
ਹਾਂਜੀ, ਹੋਰ ਮਹਾਰਾਜ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ?
ਠੀਕ ਠਾਕ ਜੀ। ਚੜ੍ਹਦੀ ਕਲਾ ਦੇ ਵਿੱਚ ਹੈਗੇ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਕਿੰਨੇ ਕਿੰਨੇ ਦਿਨ ਹੋ ਗਏ ਪਾਣੀ 'ਚ ਫਸੇ ਨੂੰ?
ਬੜੇ ਦਿਨ ਹੋ ਗਏ ਹੁਣ ਤਾਂ
ਹਾਂਜੀ, ਪੰਦਰਾਂ ਵੀਹ ਦਿਨ ਹੋ ਗਏ। ਮਾੜਾ ਉਤਰ ਗਏ ਸਾਡੇ।
ਲਗਾ।
ਖਿੱਚ ਕੇ ਚੜਾ ਦੀ।
ਉਤਰਨਾ ਪੈਣਾ ਜੀ।
ਕੱਲ ਬੂਟਾ ਨੂੰ ਯਾਦ ਕਰ ਅੱਜ ਆ ਗਿਆ ਨਾ। ਇਹ ਬਲਵਿੰਦਰ ਨਾਲ ਆਇਆ ਤੇ ਬੂਟਾ ਨਾਲ ਗੱਲ ਕਰ।
ਜਿੱਥੇ ਮੈਂ ਤੁਰਿਆ ਉੱਥੇ ਤੁਰੀ ਜਾਂਦਾ, ਅੱਠ ਦਿਨ ਹੋ ਗਏ ਜੀ।
ਇਹ ਬੂਟਾ ਅਸੀਂ ਸੁੱਤੇ ਨਹੀਂ ਨਾ ਮਿਲਣ ਆਉਂਦੇ ਗਿੱਲੇ ਸੌ।
ਹਾਂ ਹਾਂ ਹਾਂ, ਵਾਹਿਗੁਰੂ।
ਚਲੋ ਜੀ ਬਸ ਬਸ।
ਪੱਥਰ ਪੁੱਥਰ ਆਂਦੇ ਥੱਲੇ। ਹਾਂਜੀ ਹਾਂਜੀ ਹਾਂਜੀ।
ਨਹੀਂ, ਉਸ ਧੱਕ ਦੇਂਗੇ ਆਪਾਂ ਇੱਥੇ ਬੰਨ ਦੇ ਗੇੜ ਨਾ ਮੜੀ।
ਬਾਪੂ ਜੀ, ਧੱਕਣ ਦੇ ਨਹੀਂ ਗੱਲ, ਇਸ ਵਕਤ ਲੋਡ ਆ ਨਾ, ਵੇਟ ਹੈ।
ਆਹੋ, ਨਹੀਂ ਪਿਛਾਂ ਕੋ ਬੈ ਕਰ ਦਾਂਗੇ ਨਾ, ਬੰਨ ਦੇ ਸੇ।
ਕਿਹੜੇ ਕਿਹੜੇ ਸ਼ੇਪ
ਤਰਪਾਲਾਂ ਕਿੰਨੀਆਂ ਚਾਹੀਦੀਆਂ ਯਾਰ?
ਪੈਸੇ ਤੇ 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 ਆਏ।
ਆ ਵੀ ਲੈ ਜਾਓ ਭਾਜੀ, ਆ ਵੀ ਲੈ ਜਾਓ, ਇਹ ਆ ਵਿੱਚ ਹੀ ਪਾ ਕੇ ਲੈ ਜਾਓ।
ਬੈਗ 'ਚ ਪਾ ਲਿਓ ਜੀ।
ਆ ਜਾਓ ਜੀ, ਆ ਜਾਓ ਭੈਣ ਜੀ, ਅੱਗੇ ਆ ਜਾਓ।
ਜਾ ਘਰੇ ਹੀ ਉਧਰ।
ਕੌਣ ਆਂਦਾ ਚਾਹਦਰ? ਇਹ ਕਿਹੜੀ, ਮੈਨੂੰ ਪਹਿਲਾਂ ਦੱਸੋ ਕਿ ਇਹ ਕੌਮ ਕਿਹੜੀ ਮਿੱਟੀ ਦੀ ਬਣੀ ਆ, ਕਿਹੜੀ ਮਿੱਟੀ ਦੀ ਕੌਮ ਬਣੀ ਹੈ? ਇੰਨਾ ਜਰਾ ਦੁੱਖ ਹੋਣ ਦੇ ਬਾਵਜੂਦ ਵੀ ਖੁਸ਼ੀਆਂ ਮਨਾਉਂਦੇ ਆ।
ਅੱਜ ਗੁਜਾਈ ਹੋਏ ਤਾਂ।
ਹੈਂ, ਵੇਖੋ ਤੁਸੀਂ, ਅੱਜ ਜ਼ਮੀਨਾਂ ਤੁਹਾਡੀਆਂ ਸਾਰੀਆਂ।
ਹਾਂਜੀ ਹਾਂਜੀ,
ਇੱਥੇ ਰੱਖ।
ਹੈਂ,
ਵੀ
ਚੱਲ ਮਤਾਬੇ ਚੁੱਕ ਚੱਲ ਆ ਗਿਆ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ। ਇਹ ਚੜ੍ਹਦੀ ਕਲਾ, ਇਹ ਚੜ੍ਹਦੀ ਕਲਾ ਦਾ ਮੈਸੇਜ ਹੈ ਭੈਣੇ, ਚੜ੍ਹਦੀ ਕਲਾ ਦਾ ਮੈਸੇਜ ਹੈ। ਲਿਆਓ।
ਇੱਥੇ ਰੱਖ।
ਲੈ ਮੈਨੂੰ ਫੜਾ ਦਿਓ, ਫੜਾ ਦਿਓ ਮੇਰੇ।
ਜੀ ਇੱਕ ਸਾਈਡ ਇੱਦਾਂ ਲੈ ਜਾ ਕੇ। ਅਸੀਂ ਜ਼ਬਾਨ ਕਰਕੇ ਗਏ ਇਹ ਜੀ।
ਫੜੋ ਮੁੰਡਿਓ ਦਾ।
ਇ- ਇੱਧਰ ਨਹੀਂ, ਇੱਧਰ ਇ- ਇ- ਇੱਧਰ ਫੜੋ, ਮੇਰੇ ਨਾਲ ਮੇਰੇ ਨਾਲ ਫੜੋ। ਲਓ ਜੀ, ਬਾਪੂ ਕੱਲੇ ਨੂੰ ਥੋੜੀ ਚੁਕਾਉਣਾ ਵਾ ਹੈ, ਜਦੋਂ ਪੁੱਤ ਜਦੋਂ ਪੁੱਤ ਹੈਗੇ ਆ।
ਹਾਂ, ਬਿਲਕੁਲ।
ਹੈ।
ਇਹ ਵੇਖੀ ਵੀਰ, ਜਦੋਂ ਵੋਟਾਂ ਆਈਆਂ ਵੇਖੀ ਗੱਡੀਆਂ ਭੱਜਦੀਆਂ, ਹੁਣ ਕੋਈ ਨਹੀਂ ਪਹੁੰਚਦਾ, ਹੁਣ ਕੋਈ ਨਹੀਂ ਪਹੁੰਚਦਾ। ਬਾਬੇ ਹੀ ਪਹੁੰਚਦੇ ਆ।
ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਉਹ ਸਾਹ ਪਾਏ ਦੇ ਘਰ।
ਆਹੋ ਸਾਹਿਬ ਕਹੋ।
ਆ ਕੁਛ ਕਿ ਨਹੀਂ ਉਹਨਾਂ ਦਾ ਆਇਆ ਕਿ ਨਹੀਂ ਕੋਈ?
ਅੱਜ ਦੇ ਗਏ ਉਹ ਆਪਣੇ ਟੈਂਪੂ ਵਾਲੇ, ਹੁਣ ਪਤਾ ਨੀ ਦੇ ਕੇ ਕਮਾਉਣ ਤੁਹਾਨੂੰ।
ਆਇਆ ਸੀ ਨਾ ਕੋਈ?
ਆਏ ਆਏ ਸੀ ਸਾਨੂੰ ਦੇ ਇਹਨਾਂ ਨੂੰ ਕੱਲ ਦੇ ਮੁੰਡੇ ਦੇ ਨਾਲ ਸਨ।
ਦਵਾਈਆਂ ਤਾਂ ਨਹੀਂ ਚਾਹੀਦੀਆਂ?
ਦਵਾਈਆਂ ਦਾ ਪਾਕੇ ਪੁੱਕੇ ਦਿੰਦੇ ਖਾਸ ਦੀਆਂ ਤੇ ਬੁਖਾਰ ਬੂਰ ਤੇ।
ਬੁਖਾਰ ਹੋ ਰਿਹਾ ਬੱਚਿਆਂ ਨੂੰ?
ਹਾਂਜੀ, ਬੁਖਾਰ ਹੋ ਰਿਹਾ।
ਪੱਕਾ ਜਾ ਹੋ ਰਿਹਾ, ਇਨਫੈਕਸ਼ਨ ਹੋਈ ਜਿਹੜੀ।
ਆ ਜਾਓ, ਪਾਣੀ ਪੀਏ।
ਜੀ ਜੀ ਠੀਕ ਹੋ? ਬੋਲੋ ਕੁਛ ਤੁਸੀਂ।
ਮਾਤਾ, ਚੜ੍ਹਦੀ ਕਲਾ 'ਚ ਜੇ?
ਚੜ੍ਹਦੀ ਕਲਾ ਹੀ ਆਖਣੀ ਬਾਬਾ ਜੀ ਹੁਣ।
ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਜੇ?
ਐਡੀ ਦੂਰ ਆਏ ਆ, ਦਸ ਕਿੱਟਾਂ ਹੋਰ ਵੀ ਰੱਖੀ ਸਕਦੀਆਂ ਸੀ।
ਨਹੀਂ ਨਹੀਂ, ਹੋਰ ਚਾਹੀਦਾ ਚਾਰਾ।
ਪਾਣੀ ਅੰਦਰ ਵੀ ਆ ਜਾਂਦਾ?
ਪਾਣੀ ਅ, ਹੁਣ ਤੱਕ ਅੰਦਰ ਤਾਂ ਨਹੀਂ ਨਾ ਆਇਆ ਪਾਣੀ? ਹਾਂ, ਚਲੋ ਮਹਾਰਾਜ ਦੀ ਕਿਰਪਾ ਫਿਰ, ਕਿਰਪਾ ਮਹਾਰਾਜ ਦੀ।
ਡੰਗਰ ਵਾਸਤੇ ਤੇ ਆਪਦੇ ਲਈ।
ਹਾਂਜੀ, ਤਰਪਾਲਾਂ
ਹੁਣ
ਹੈ। ਪ੍ਰਸ਼ਾਦਾ ਹੈਂ? ਪ੍ਰਸ਼ਾਦਾ ਛਕਾ, ਪ੍ਰਸ਼ਾਦਾ ਛਕਾਓਗੇ? ਹਾਂ, ਛਕਾ ਦਾਂਗੇ। ਹੈਂ। ਚਲੋ, ਭੁੱਖ ਤੇ ਤੁਸੀਂ ਤੁਹਾਡੀ ਚੜ੍ਹਦੀ ਕਲਾ ਨੇ ਸਾਡੀ ਮਿਟਾਤੀ ਹੈ। ਹੈਂ, ਤੁਹਾਡੀ ਚੜ੍ਹਦੀ ਕਲਾ ਨੇ ਸਾਡੀ ਭੁੱਖ ਮਿਟਾਤੀ।
ਐਡੀ ਦੂਰ ਆਏ ਐਂਡ ਤੇ।
ਬੈਠੇ ਆ ਹੁਣ ਕੀ ਕਿ- ਨਹੀਂ ਨਿਕਲਿਆ ਜਾਂਦਾ ਤੇ ਕੀ ਕਰੀਏ?
ਹਾਂ, ਚਲੋ ਚੜ੍ਹਦੀ ਕਲਾ ਚਾਹੀਦੀ ਹੈ ਹਨਾ।
ਚੜ੍ਹਦੀ ਕਲਾ ਹੀ ਆਖਣਾ।
ਹਾਂ। ਉਹ ਤਰ੍ਹਾਂ ਝੋਨੇ ਜਿਹੜੇ ਲਾਗੇ ਬੰਨੇ?
ਸਭ ਖਤਮ ਹੋ ਗਏ।
ਤੁਹਾਡੀ ਜ਼ਮੀਨ ਕਿੰਨੀ?
ਤਿੰਨ ਕਿੱਲੇ।
ਤਿੰਨ ਕਿੱਲੇ, ਤਿੰਨੇ ਕਿੱਲੇ ਇਸੇ ਏਰੀਆ ਦੇ ਵਿੱਚ ਹੀ?
ਹਾਂ, ਇੱਥੇ ਹੀ ਆ।
ਆ ਨਾਲ ਹੀ ਹੈ।
ਹਾਂ, ਸਾਰੀ ਡੁੱਬ ਗਈ।
ਸਾਰੀ ਡੁੱਬ ਗਈ। ਤੇ ਹੁਣ ਖਾਣਾ, ਹੁਣ ਹੁਣ ਕਮਾਉਣਾ ਕੀ ਫਿਰ ਬਾਅਦ ਵਿੱਚ?
ਤੂੰ ਇਹ ਕੋਈ ਨੌਕਰੀ ਵਾਲਾ ਨਹੀਂ ਕੋਈ, ਕੋਈ ਨਿੱਕਾ ਜਿਹਾ ਮੁੰਡਾ।
ਘਰ ਚ ਕੌਣ ਕੌਣ ਆ?
ਕੁੜੀਆਂ ਸੀ ਵੱਡੀਆਂ, ਉਹ ਵਿਆਹਤੀਆਂ।
ਵਿਆਹਤੀਆਂ?
ਤਿੰਨ।
ਹਾਂਜੀ।
ਚਾਰ।
ਹਾਂਜੀ।
ਤੇ ਮੁੰਡਾ ਨਿੱਕਾ ਜਿਹਾ ਜੇ, ਦਸ ਗਿਆਰਾਂ ਸਾਲਾਂ ਦਾ ਹੀ।
ਹਾਂਜੀ। ਮਹਾਂ ਗਿਆਰਾਂ ਸਾਲਾਂ ਦਾ।
ਹਾਂ, ਤੇ ਉਹਨੇ ਕਿੱਥੋਂ ਜੇ ਕਮਾਉਣ ਲੱਗਣਾ, ਹੋ ਜੇ ਤਾਂ ਪੜਦਾ।
ਪੜਦਾ ਜੀ, ਦਸ ਗਿਆਰਾਂ ਸਾਲਾਂ ਦਾ ਤੁਹਾਡਾ ਬੇਟਾ?
ਹਾਂ।
ਅੱਛਾ, ਮੈਂ ਕਿ ਕਾਫੀ ਲੇਟ ਹੋਇਆ ਤੁਹਾਡਾ ਬੇਟਾ।
ਵੱਡੀਆਂ ਗੁੱਡੀਆਂ ਸੀ।
ਵੱਡੀਆਂ ਗੁੱਡੀਆਂ ਸੀ। ਤੇ ਇਸ ਵੇਲੇ ਕ- ਕਮਾਈ ਦਾ ਸਾਧਨ ਕੋਈ ਨਹੀਂ ਹੈ?
ਨਾ ਨਾ, ਕਮਾਉਣੇ ਕਿੰਨੇ, ਇੱਕੋ ਹੀ ਕਮਾਉਣ ਵਾਲਾ ਜਿਹੜਾ ਪਹਿਲੀ ਤੋਂ ਹੀ ਕਮਾਉਣਾ, ਹੋਰ ਆਪਣੀ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ।
ਤੁਹਾਡੀ ਬਾਪੂ ਜੀ ਜ਼ਮੀਨ ਫਿਰ ਸਾਰੀ ਵਿੱਚ ਆਈ ਸਾਰੀ?
ਆ ਪਾਣੀ ਜਾਵੇ ਚਾਰ ਚਾਰ ਡੇਢ ਫੁੱਟ ਖੜਾ ਪਾਣੀ ਆਇਆ ਨਹੀਂ ਆਪਣੀ ਜ਼ਮੀਨ।
ਬਾਪੂ ਜੀ, ਰਾਤ ਨੂੰ ਰੋਣ ਆਉਂਦਾ ਵੇ?
ਰੋਣ ਰੋਇਆ ਕੀ, ਰੱਬ ਦੀ ਦਾ ਕੋਈ ਜਾਣਿਆ ਨਹੀਂ ਹੈਂ। ਸਗੋਂ ਹੱਸ ਗਈ।
ਨਿਸ਼ਾਨੀ ਲਾ ਜੀ ਉੱਠਦੇ ਚਾਹ ਮਗਰੋਂ ਧਰੀ ਦੀ, ਪਹਿਲਾਂ ਵੇਖਣਾ ਜੀ ਕਿੰਨਾ ਕੁ ਪਾਣੀ ਲੱਥਾ ਹੈ ਕਿ ਚੜਿਆ ਐਵੇਂ ਕੀ।
ਹਾਂ।
ਦਿਲ ਭਰ
ਵੈਸੇ ਉਤਰਾ ਪਾਣੀ ਘਟਿਆ ਕਿ ਕਿਸ ਤਰ੍ਹਾਂ?
ਨਹੀਂ, ਅੱਜ ਵਧਿਆ।
ਅੱਜ ਵਧਿਆ ਹੈ।
ਅੱਜ ਇਹ ਅੱਜ ਵਧਿਆ ਪਾਣੀ।
ਅੱਜ ਵਧਿਆ ਆ, ਕੱਲ ਘਟ ਗਿਆ ਸੀ।
ਆਹੋ, ਅੱਜ ਵਧਿਆ, ਸੋ ਕੱਲ ਘਟਿਆ ਥੋੜਾ ਜਿਹਾ।
ਆ ਇੱਥੇ ਕੋ ਘਾਹ ਜਿਹਾ ਪਿਆ ਉਹ ਨਿਕਲ ਗਿਆ ਸੀ।
ਹਾਂ।
ਸੰਗਤ ਦੇ ਅੱਗੇ ਇੱਕ ਬੇਨਤੀ ਹੈ, ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰ ਦਿੰਨੇ ਆ ਕਿ ਅਹ, ਰਾਸ਼ਨ ਬਹੁਤ ਆ, ਦਵਾਈ ਬਹੁਤ ਆ, ਕੈਂਪ ਬਹੁਤ ਲੱਗੇ ਨੇ ਹਰ ਜਗ੍ਹਾ। ਕੋਈ ਲੋੜੀਂਦਾ ਸਮਾਨ ਜਿਹੜਾ ਚਾਹੀਦਾ ਵਾ, ਐਨ ਜੀ ਓਸ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਪੁੱਛ ਲਏ ਕਿ ਸ- ਅਹ, ਅਗਲੇ ਪਾਸੇ ਚਾਹੀਦਾ ਕੀ ਆ। ਇੱਥੇ ਜਿਸ ਤਰ੍ਹਾਂ ਕੀ ਨਾਂ ਦਾ ਜ਼ਮੀਨ ਵਾ, ਪਾਣੀ ਲੱਥ ਜਾਣਾ ਜਦੋਂ, ਉਦੋਂ ਇਹਦੇ ਵਿੱਚ ਰੇਤ ਆਉਣੀ, ਗਾਰ ਆਉਣੀ, ਗਾਰ ਆਉਣੀ।
ਹਾਂਜੀ। ਆ ਮੈਂ ਇਹ ਤਾਂ ਹਾਂਜੀ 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 ਹਾਂਜੀ।
ਤੇ ਬਾਪੂ ਜੀ, ਫਿਰ ਪੈਲੀਆਂ ਕਿਸ ਤਰ੍ਹਾਂ ਬਣਾਉਣੀਆਂ ਫਿਰ ਆਪਾਂ?
ਪੈੜੀਆਂ ਬਾਬਾ ਜੀ ਅੱਗੇ ਬਹੁਤ ਕਿਰਾਏ ਕਰੋਏ ਮਾਰੇ, ਬਹੁਤ ਆ ਤੇ ਜੁੱਧ ਲੱਗੇ ਆ।
ਹਾਂ ਹਾਂ ਕੋਈ ਸ- ਸਰਕਾਰਾਂ ਸਾਥ ਦਿੰਦੀਆਂ ਬਾਅਦ ਚ?
ਹਾਂ, ਕੋਈ ਨਹੀਂ ਸਰਕਾਰ ਜੀ ਸਾਥ ਦਿੰਦਾ ਕੋਈ।
ਮੁਆਵਜ਼ਾ ਦਿੰਦੀ ਕਿ ਫਸਲ ਖਰਾਬ ਹੋ ਗਈ?
ਫਸਲ ਖਰਾਬ, ਕੋਈ ਮੁਆਵਜ਼ਾ ਨਹੀਂ ਆਉਂਦਾ, ਕੁਛ ਨਹੀਂ ਆਉਂਦੇ ਜੀ।
ਕੋਈ ਕੀ ਨਾਂ ਦਾ ਪੰਜ ਸੱਤ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ ਰੁਪਇਆ ਕੋਈ ਕਿੱਲੇ ਪਿੱਛੇ ਦਿੰਦਾ ਹੋਵੇ ਕੋਈ?
ਨਾ ਜੀ ਨਾ, ਕੋਈ
ਕੋਈ ਨਹੀਂ ਦਿੰਦਾ। ਪਿਛਲੇ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਆਇਆ, ਕੋਈ ਦਿੱਤਾ ਕੁਛ?
ਕੁਛ ਨਹੀਂ ਦਿੱਤਾ ਜੀ।
ਗਾਂਹ ਆਸ ਹੈਗੀ ਆ?
ਨਾ ਜੀ ਨਾ, ਕੋਈ ਆਸ ਨਹੀਂ, ਕੋਈ ਆਸ ਨਹੀਂ ਜੀ।
ਕੋਈ ਆਸ ਨਹੀਂ। ਤੇ ਬਾਬਾ ਜੀ, ਕਿ- ਕਿਹੜੇ ਆਸ ਤੇ ਆਪਾਂ ਬੈਠੇ ਆ ਫਿਰ ਕਿ ਆਪਾਂ ਕੀ ਨਾਂ ਦਾ ਅਹ ਪਾਣੀ ਲੱਥੇਗਾ ਜ਼ਮੀਨ ਉਹਦੀ ਆਸ ਤੇ?
ਆਸ ਜੀ ਹੁੰਦੀ ਆ, ਉਹਦੀ ਪ੍ਰਮਾਤਮਾ ਦੀ ਆਸ 'ਤੇ ਬੈਠੇ ਆ, ਹੋਰ ਕਿਸੇ ਦੀ ਆਸ ਨਹੀਂ ਜੀ।
ਆ ਆ ਹੈ ਕੋਈ ਇੱਕ ਹੋਰ ਕਿਸੇ ਦੀ ਆਸ ਨਹੀਂ।
ਹਾਂਜੀ ਹਾਂਜੀ।
ਹਾਂ, ਤੁਸੀਂ ਤੁਸੀਂ ਚੜ੍ਹਦੀ ਕਲਾ 'ਚ ਜੀ?
ਚੜ੍ਹਦੀ ਕਲਾ, ਅਸੀਂ ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀ ਕਲਾ।
ਉਹਦੀ
ਸਭ ਤੋਂ ਵੱਡੀ ਗੱਲ ਬਾਪੂ ਜੀ, ਮੈਂ ਇੱਕ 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 ਗੱਲ ਮੰਨਦਾ ਵਾਂ ਕਿ ਜਿਹੜੀ ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਹਨਾ ਹਨਾ ਤੇ ਜਾਨੀ ਜਾਨ ਹੋਏਗੀ ਤੇ ਪੈਲੀਆਂ ਵੀ ਦੁਬਾਰਾ ਬਣ ਜਾਣਗੀਆਂ, ਦੁਬਾਰਾ ਵਗਣ ਦੇ ਪੈਣਗੀਆਂ, ਹਨਾ, ਦੁਬਾਰਾ ਫਸਲ ਉਹਦੇ ਵਿੱਚ ਵੇਖੋ।
ਹਾਂਜੀ ਹਾਂਜੀ। ਜਾਨੀ ਨੁਕਸਾਨ ਤੋਂ ਬਚੇ ਰਹੇ, ਮਹਾਰਾਜ ਦੀ ਕਿਰਪਾ। ਬਣ ਜਾਣਗੀਆਂ। ਹਾਂਜੀ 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 ਹਾਂਜੀ।
ਅਹ, ਪਰ ਇਸ ਤਰ੍ਹਾਂ ਜਿਸ ਤਰ੍ਹਾਂ ਦਰਿਆ ਦਾ ਪਾਣੀ ਆਉਂਦਾ ਵਾ, ਇਹ ਬੜੇ ਤੱਤ ਲੈ ਕੇ ਆਉਂਦਾ ਵਾ, ਹਨਾ, ਤੇ ਇਹ ਬਾਅਦ ਵਿੱਚ ਫਸਲ ਜਿਹੜੀ ਆ ਉਹ ਵਧੀਆ ਤਰੀਕੇ ਦੀ ਹੁੰਦੀ ਆ ਕਿ ਮਾੜੀ ਹੁੰਦੀ
ਸਾਰਾ ਕੁਛ ਹੋਵੇਗਾ। ਹਾਂਜੀ ਹਾਂਜੀ ਹਾਂਜੀ। ਆਹ ਫਸਲ ਤਾਂ ਨਹੀਂ, ਬਹੁਤ ਵਧੀਆ ਹੋ ਜਾਂਦੀ ਫਸਲ ਮਗਰੋਂ।
ਬਾਅਦ ਵਿੱਚ ਫਸਲ? ਤੇ ਇਹ ਕਿੰਨੀ ਵਾਰੀ ਅਹ ਕਿੰਨੀ ਵਾਰੀ ਤੁਸੀਂ ਮਾਰ ਝੱਲੀ ਹੈ?
ਹਾਂਜੀ। ਇਹ ਤਾਂ ਗਿਣਤੀ ਹੋ ਗਈ ਜੀ, ਇਹ ਤਾਂ ਨਾ ਕੋਈ ਗਿਣਤੀ ਵਾਲੀ ਤਾਂ ਰਹਿ ਨਹੀਂ ਗੱਲ ਗਈ ਕੋਈ।
ਅੱਛਾ, ਗਿਣਤੀ ਰਹਿ ਨਹੀਂ ਗਈ।
ਨਾ।
ਕਿੰਨੇ ਕਿੰਨੇ ਹੜ੍ਹ ਵੇਖੇ? ਪਾਣੀ ਨਾ ਪੀ, ਪਾਣੀ ਨਾ ਪਏ, ਪਾਣੀ ਪਾਣੀ ਨਾ ਪਏ, ਪਾਣੀ ਤੁਹਾਡੇ ਲਈ ਹੈ ਬਸ, ਪਾਣੀ ਨਾ ਪਏ।
ਇਹ ਅੱਠ ਦਸ ਹਜ਼ਾਰ ਤਾਂ ਵੇਖ ਲਏ ਅਸੀਂ ਆਪਦੀ।
ਹਾਂ ਹਾਂ, ਅੱਠ ਦਾ ਹੜ੍ਹ ਵੇਖ ਲਿਆ ਤੁਸੀਂ।
ਆ ਵੇਖ ਲਏ ਜੀ, ਵੇਖ ਲਏ ਆ।
ਇਸ ਤੋਂ ਵੱਡਾ ਹੜ੍ਹ ਆਇਆ ਕਿ ਇਹੋ ਵੱਡਾ?
ਨਹੀਂ, ਇਹ ਦੂਏ ਇਹ ਤਾਂ ਸਭ ਤੋਂ ਵੱਡਾ ਇਹ ਆ ਗਿਆ ਹੁਣ।
ਸਭ ਤੋਂ ਵੱਡਾ ਇਹ ਆਇਆ, ਸਭ ਤੋਂ ਵੱਡਾ ਆਇਆ।
ਹਾਂਜੀ, ਇਹ ਸਭ ਤੋਂ ਵੱਡਾ ਆ ਗਿਆ ਜੀ।
ਤੇ ਤੁਹਾਨੂੰ ਲੱਗਦਾ ਵਾ ਕਿ ਇਹ ਕੁਦਰਤ ਨੇ ਕੀਤਾ ਜਾਂ ਸਰਕਾਰਾਂ ਦਾ ਕੋਈ ਕੀ ਨਾ ਪਲਾਨ?
ਇਹ ਸਰਕਾਰਾਂ ਕਰੀ ਜਾਂਦੀਆਂ, ਕੋਈ ਉੱਧਰ ਕੀ ਕਰਨਾ।
ਹਾਂ ਹਾਂ
ਹਾਂਜੀ।
ਤੇ ਉਹ ਜੇ ਤੂੜੀ ਸੀ ਉਹ ਵੀ ਭਿੱਜ ਗਈ, ਪੱਠੇ ਸੀ ਉਹ ਵੀ ਗਲ ਗਏ, ਤੇ ਕੀ ਪਸ਼ੂਆਂ ਦਾ ਕੀ ਰਹਿ ਗਿਆ।
ਇੱਥੇ ਬਾਬਾ ਜੀ ਰਾਮਾ ਸਿੰਘ ਦਾ ਘਰ ਸੀ ਪਿੱਛੇ ਆ, ਤੇ ਉਹਨੂੰ ਢਾਹ ਲੱਗੀ ਵਿਚਾਰੇ ਨੂੰ, ਤੇ ਅੱਧਾ ਕਿੱਲਾ ਦੂਰ ਰਹਿ ਗਿਆ, ਤੇ ਘਰ ਇਹ ਬਚਿਆ ਤਾਂ ਹੈਗਾ, ਜੇ ਬਚਿਆ ਰਿਹਾ ਤਾਂ ਮਹਾਰਾਜ ਦੀ ਕਿਰਪਾ ਰਿਹਾ ਤਾਂ।
ਹਾਂਜੀ। ਹੂੰ ਹੂੰ ਅੱਛਾ, ਇਹ ਪੂਰਾ ਡੁੱਬਿਆ ਵਾ?
ਤੇ ਹਾਂ, ਡੁੱਬਿਆ ਜੀ, ਇਹ ਢਾਹ ਲੱਗਣ ਦੀ, ਪਾਣੀ ਪੂਰਾ ਵਗਣ ਡਿਆ ਹੈਗੇ।
ਕਿਹੜੀ ਕਿ- ਇਹ ਇੱਥੋਂ ਕਿੰਨੀ ਦੂਰ ਆ?
ਇੱਥੋਂ ਵਾਹਵਾ ਦੂਰ ਆ, ਕਿਲੋਮੀਟਰ ਹੋਊਗਾ, ਕਿਲੋਮੀਟਰ ਇੰਨਾ ਕੁ ਹੋਊਗਾ।
ਬਹੁਤ ਦੂਰ ਆ, ਕਿਲੋਮੀਟਰ ਹੋਊਗਾ। ਇਹ ਵੈਸੇ ਜਿਹੜਾ ਰਾਹ ਤੁਹਾਡਾ ਆਉਂਦਾ, ਕੱਚਾ ਹੁੰਦਾ, ਪੱਕਾ ਹੁੰਦਾ?
ਇਹ ਸੜਕ ਤਾਂ ਪੱਕੀ ਜੀ ਇੱਕ ਅੱਗੋਂ ਕੱਚੀ ਆ।
ਪੱਕੀ ਹੈ, ਅੱਗੋਂ ਕੱਚੀ,
ਹਾਂਜੀ, ਤੇ ਉਹਨਾਂ ਕੱਚਿਆਂ ਨੂੰ ਭੈੜੀ ਹੋ ਗਈ ਆ।
ਕੱਚੇ ਤੋਂ ਭੈੜੀ ਹੋ ਗਈ।
ਹਾਂਜੀ, ਇੱਕ ਪਾਣੀ ਖਰਾਬ ਕਰਤੀ ਹੈ, ਜਿਹੜਾ ਪਿਛਲਾ ਪਾਣੀ ਆਇਆ ਸੀ ਤੇਈ ਵਾਲਾ, ਉਹਨੇ ਸੜਕ ਪੁੱਟਤੀ ਆ।
ਹਾਂ ਹਾਂ,
ਹੁਣ ਤਾਂ ਬਹੁਤ ਕੰਮ ਖਰਾਬ ਹੋਇਆ ਪਿਆ।
ਚਲੀਏ ਉਧਰ। ਆ ਸੁਣਿਓ ਧਿਆਨ ਨਾਲ, ਇੱਕ ਅਚੰਭਾ ਆਇਆ ਜੀ। ਆਂਦੇ ਆ ਕਿ ਜਿੰਨਾ ਘਰਾਂ ਦੇ ਵਿੱਚ ਪਾਣੀ ਆਏ ਆ, ਉਹਨਾਂ ਦੀ ਸੇਵਾ ਕਰਨੀ ਆ। ਉਹ ਸੇਵਾ ਕੀ ਕਰ ਰਹੇ ਆ ਕਿ ਦੁੱਧ ਲੈ ਜਾਓ ਸਾਡੇ ਕੋਲ। ਉਹ ਆਂਦੇ ਕਿ ਤੁਸੀਂ ਫਿਰ ਵੀ ਸੇਵਾ ਕਰੋ ਜਾ ਕੇ। ਲਿਆਓ ਮਾਤਾ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਆਹ ਸੇਵਾ, ਆਹ ਸੇਵਾ ਅਸਲੀ ਪ੍ਰਥਾਏ ਪੈਣੀ ਤੁਹਾਡੀ।
ਆਪ ਔਖੇ ਹੋ ਕੇ ਫਿਰ ਵੀ ਸੇਵਾ ਕਰਨੀ ਕਿੱਡੀ ਵੱਡੀ ਗੱਲ ਵਾ। ਸ- ਮੇਰੇ ਖਿਆਲ ਦੇ ਵਿੱਚ ਅੱਜ ਤੱਕ ਵੀਹ ਪੱਚੀ ਦਿਨ ਹੋ ਗਏ ਵੀਰੇ, ਵੀਹ ਪੱਚੀ ਦਿਨ ਹੋ ਗਏ ਆ, ਇਸ ਤਰ੍ਹਾਂ ਦੀ ਸੇਵਾ ਤੁਹਾਨੂੰ ਨਹੀਂ ਮਿਲੀ ਹੋਏਗੀ। ਜਿਨ੍ਹਾਂ ਘਰਾਂ ਦੇ ਵਿੱਚ ਲੋਕੀ ਸੇਵਾ ਲਈ ਤਰਸਦੇ ਆ ਕਿ ਸਾਨੂੰ ਸੇਵਾ ਦੇ ਕੇ ਜਾਓ, ਉਹ ਘਰ ਆਂਦੇ ਆ ਕਿ ਸਾਡੇ ਕੋਲ ਸੇਵਾ ਲੈ ਕੇ ਜਾਓ।
ਲੈ ਕੇ ਜਾਓ।
ਤੁਹਾਡਾ ਧੰਨਵਾਦ। ਕਿਤਨਾ ਕਿਤਨਾ ਦੇਣਾ ਦੇ ਕਿਤਨਾ ਦੇਣਾ ਦੇ ਸਕਦੇ ਤੁਹਾਡਾ? ਇਹਨੂੰ ਆਂਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ।
ਧੀਆਂ ਦੇ ਮੂੰਹ 'ਚ ਪੈ ਜਾਂਦਾ ਹੈ।
ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।